ਆਓ ਜੀ ਦੇਖੀਏ ਤੀਰਥ ਕੀ ਹੈ ਜੀ। ਤੀਰਥਨਾਮਾ ਜਿਹੜਾ ਹੈ, ਮਹਾਰਾਜ ਕਹਿੰਦੇ ਨੇ ਤੀਰਥ ਉਹ ਇਸ਼ਨਾਨ ਹੈ ਜੀ ਜਿੱਥੇ ਧਰਮ ਭਾਵਨਾ ਨਾਲ ਲੋਕ ਆਪਣੇ ਪਾਪ ਦੂਰ ਕਰਨ ਲਈ ਜਾਂਦੇ ਸਨ। ਸੰਸਾਰ ਦੇ ਜਿੰਨੇ ਵੀ ਧਰਮ ਨੇ ਜੀ, ਸਾਰਿਆਂ ਨੇ ਆਪਣੇ ਨਿਸ਼ਚੇ ਅਨੁਸਾਰ ਅਨੇਕਾਂ ਪਵਿੱਤਰ ਥਾਂ ਮੰਨ ਲਏ ਨੇ, ਭਾਵ ਅਨੇਕਾਂ ਪਵਿੱਤਰ ਤੀਰਥ ਮੰਨ ਲਏ ਨੇ ਜੀ। ਕਈ ਧਰਮਾਂ ਨੇ ਦਰਸ਼ਨ ਅਤੇ ਸਪਰਸ਼ ਭਾਵ ਹੱਥ ਲਾਉਣ ਦੇ ਮਾਤਰ ਹੀ ਤੀਰਥਾਂ ਨੂੰ ਮੁਕਤੀ ਦਾ ਸਾਧਨ ਮੰਨਿਆ ਜੀ। ਪਰ ਜਿਹੜੀ Guru Granth Sahib Ji ਵਿੱਚ ਬਾਣੀ ਹੈ ਜੀ, ਉਹ ਇਸ ਤੀਰਥ ਦੀ ਗੱਲ ਨੂੰ ਨਹੀਂ ਮੰਨਦੀ। ਗੁਰਮਤਿ ਅਨੁਸਾਰ ਜੀ, ਭਾਵ Gurbani ਅਨੁਸਾਰ ਧਰਮ ਦੀ ਸਿੱਖਿਆ ਲਈ, ਭਾਵ ਕੁਛ ਸਿੱਖਣ ਜਾਣ ਦੇ ਲਈ ਤੀਰਥਾਂ ਉੱਪਰ ਜਾਣਾ, ਗੁਰੂ ਤੋਂ ਗੁਰੂ ਦੀ ਸਿੱਖਿਆ ਲੈਣ ਦੇ ਲਈ ਜਾਂ ਇਤਿਹਾਸ ਦੀ ਘਟਨਾ ਕਰਕੇ ਕੋਈ ਲਾਭ ਲੈਣ ਲਈ ਤੀਰਥਾਂ ਉੱਤੇ ਜਾਣਾ ਉੱਤਮ ਹੈ ਜੀ। ਪਰ ਤੀਰਥ ਜਿਹੜਾ ਹੈ ਜੀ, ਉਹ ਸੰਸਾਰ ਤੋਂ ਮੁਕਤੀ ਦਾ ਕੋਈ ਸੰਬੰਧ ਨਹੀਂ ਹੈ ਜੀ। ਭਾਵ ਇਸ ਸੰਸਾਰ ਤੋਂ, ਇਸ ਜਨਮ ਮਰਨ ਦੀ ਮੁਕਤੀ ਤੋਂ ਤੀਰਥਾਂ 'ਤੇ ਜਾ ਕੇ ਤੁਹਾਨੂੰ ਕੋਈ ਲਾਭ ਨਹੀਂ ਮਿਲਣਾ ਜੀ। Guru Nanak ਦੇਵ ਜੀ ਦੇ ਥੱਲੇ ਦੋ ਸ਼ਬਦ ਨੇ ਜੀ ਨੀਚੇ, ਜੋ ਇਸ ਗੱਲ ਦਾ ਪੂਰਾ ਵਿਸਥਾਰ ਦਿੰਦੇ ਨੇ ਕਿ ਜਿਹੜਾ ਤੀਰਥ ਹੈ ਉਹ ਪ੍ਰਭੂ ਪਰਮਾਤਮਾ ਦਾ ਨਾਮ ਹੈ, ਜਿਸ ਨੂੰ ਅਸੀਂ ਆਪਣੇ ਅੰਦਰ ਹੀ ਰੋਜ਼ ਨਹਾਉਣਾ ਹੈ ਜੀ। ਆਓ ਸ਼ਬਦ ਦੇਖੀਏ ਜੀ। ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਇਹ ਹੈ ਜੀ ਅੰਗ ਛੇ ਸੌ ਸਤਾਸੀ ਤੇ ਧੰਨ ਧੰਨ ਸਾਹਿਬ ਸ਼੍ਰੀ Guru Granth Sahib Ji ਮਹਾਰਾਜ ਵਿੱਚ। ਤੇ ਇਸ ਦੇ ਅਰਥ ਨਿਕਲਦੇ ਨੇ ਜੀ, ਗੁਰੂ ਮਹਾਰਾਜ ਕਹਿੰਦੇ ਨੇ ਕਿ ਮੈਂ ਵੀ ਤੀਰਥਾਂ ਤੇ ਨਹਾਉਣ ਜਾਂਦਾ ਹਾਂ। ਪ੍ਰਭੂ ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਮੇਰੇ ਲਈ ਤੀਰਥ ਹੈ। ਗੁਰੂ ਦੇ ਸ਼ਬਦਾਂ ਨੂੰ ਵਿਚਾਰਨਾ, ਭਾਵ ਤੀਰਥ ਸ਼ਬਦ ਵਿਚਾਰ, ਠੀਕ ਹੈ ਜੀ। ਗੁਰੂ ਦੇ ਸ਼ਬਦਾਂ ਨੂੰ ਵਿਚਾਰਨਾ ਹੀ ਮੇਰੇ ਲਈ ਤੀਰਥ ਹੈ। ਅੰਤਰ ਗਿਆਨ ਹੈ, ਭਾਵ ਜਿਸ ਦੇ ਨਾਲ ਮੈਨੂੰ, ਮੇਰੀ ਬੁੱਧੀ ਨੂੰ, ਮੇਰੇ ਮਨ ਨੂੰ ਗਿਆਨ ਮਿਲਦਾ ਹੈ ਜੀ। ਇਹ ਮੈਂ ਤੀਰਥ ਵਿੱਚ ਨਹਾਉਂਦਾ ਹੈ, ਇਹ ਗੁਰੂ ਸਾਹਿਬਾਨ ਕਹਿੰਦੇ ਨੇ। ਅੱਗੇ ਆਉਂਦਾ ਜੀ ਦੂਸਰਾ ਸ਼ਬਦ, ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾਂ। ਇਹ ਹੈ ਜੀ ਅੰਗ ਸੱਤ ਸੌ ਪਚਾਨਵੇਂ ਤੇ ਆਉਂਦਾ। ਗੁਰੂ ਮਹਾਰਾਜ ਕਹਿੰਦੇ ਨੇ ਮੇਰਾ ਮਨ ਹੈ ਜਿਹੜਾ ਉਹ ਮੰਦਰ ਬਣ ਗਿਆ, ਭਾਵ ਉਹ ਪ੍ਰਭੂ ਪਰਮਾਤਮਾ ਦੇ ਰਹਿਣ ਲਈ ਜਗ੍ਹਾ ਬਣ ਗਿਆ ਹੈ ਜੀ। ਉਹ ਪ੍ਰਭੂ ਪਰਮਾਤਮਾ ਦੇ ਯੋਗ ਹੋ ਗਿਆ ਜੀ। ਤਨ ਵੇਸ ਕਲੰਦਰ, ਜਿਹੜਾ ਮੇਰਾ ਸਰੀਰ ਹੈ, ਠੀਕ ਹੈ ਜੀ, ਵੇਸ ਕਲੰਦਰ ਭਾਵ ਕਲੰਦਰ ਹੈ ਜੀ ਇੱਕ ਰਮਤਾ ਸਾਧੂ ਬਣ ਗਿਆ, ਠੀਕ ਹੈ।
ਘੱਟ ਹੀ, ਆਪਣੇ ਅੰਦਰ ਹੀ, ਕਿਉਂਕਿ ਹੁਣ ਜਿਹੜੇ ਮੇਰੇ ਗਿਆਨ ਇੰਦਰੇ ਸੀਗੇ ਉਹ ਇੱਕ ਥਾਂ 'ਤੇ ਟਿਕ ਕੇ ਬਹਿ ਗਏ, ਤੀਰਥ ਨਾਵਾਂ। ਹੁਣ ਮੈਂ ਆਪਣੇ ਮਨ ਦੇ ਵਿੱਚ ਹੀ, ਜਿਹੜਾ ਜਿਵੇਂ ਪਹਿਲਾਂ ਗੱਲ ਕੀਤੀ ਸੀ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਹੁਣ ਮੈਂ ਆਪਣੇ ਮਨ ਦੇ ਅੰਦਰ ਹੀ, ਮੈਂ ਆਪਣੇ ਮਨ ਦੇ ਵਿੱਚ ਹੀ ਪ੍ਰਭੂ ਪਰਮਾਤਮਾ ਦੀ ਸ਼ਬਦ ਦੀ ਵਿਚਾਰ, ਉਸ ਦੇ ਗੁਣ ਗਾ ਕੇ, ਠੀਕ ਹੈ ਜੀ, ਆਪਣੇ ਅੰਦਰ ਇਸ਼ਨਾਨ ਕਰਦਾ ਹਾਂ। ਇਹ ਜਿਹੜਾ ਸ਼ਬਦ ਹੈ ਇਸ ਦੀ ਹੋਰ ਵਿਆਖਿਆ, ਭਰੀਐ ਮਤ ਪਾਪਾਂ ਕੇ ਸੰਗ ਉਹ ਧੋਵੇ ਨਾਵੈ ਕੇ ਰੰਗ। ਜਦੋਂ ਮਨ ਜਿਹੜਾ ਹੈਗਾ ਪਾਪਾਂ ਦੇ ਨਾਲ ਭਰ ਜਾਵੇ, ਜਿਹੜਾ ਮੱਤ ਆ ਪਾਪਾਂ ਦੇ ਨਾਲ ਭਰ ਜਾਵੇ, ਉਸ ਨੂੰ ਪ੍ਰਭੂ ਪਰਮਾਤਮਾ ਦਾ ਨਾਮ, ਉਸ ਨੂੰ ਪ੍ਰਭੂ ਪਰਮਾਤਮਾ ਦੇ ਗੁਣ, ਪ੍ਰਭੂ ਪਰਮਾਤਮਾ ਦੇ ਵਿਚਾਰ ਹੀ ਧੋ ਸਕਦੀ ਹੈ। ਇਹ ਆਹ ਨਹਾਉਣ ਵਾਲੀ ਗੱਲ ਕੀਤੀ ਹੈ ਜੀ। ਅਤੇ ਅੱਗੇ ਮਹਾਰਾਜ ਜਿਹੜੀ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਾਉ ਲੱਥੀ ਨਾਤਿਆਂ ਦੋਏ ਭਾ ਚੜੀਐਸ ਹੋਰ। Guru Nanak ਦੇਵ ਜੀ ਮਹਾਰਾਜ ਕਹਿ ਰਹੇ ਨੇ ਜੀ ਸੱਤ ਸੌ ਉਨਾਨਵੇਂ ਅੰਗ 'ਤੇ ਕਿ ਤੀਰਥਾਂ 'ਤੇ ਜਾ ਕੇ ਨਹਾਉਣ ਦਾ ਕੋਈ ਫਾਇਦਾ ਨਹੀਂ ਜੇ ਤੇਰਾ ਮਨ ਸਾਫ਼ ਨਹੀਂ ਹੈਗਾ, ਜੇ ਤੇਰਾ ਮਨ ਨਿਰਮਲ ਨਹੀਂ ਹੈਗਾ। ਨਹੀਂ ਤਾਂ ਇਹਨਾਂ ਤੀਰਥਾਂ 'ਤੇ ਜਾ ਕੇ ਤੂੰ ਪਾਪ ਤਾਂ ਕੀ ਲਾਹੁਣੇ ਸੀ, ਸਗੋਂ ਹੋਰ ਪਾਪਾਂ ਦੀ ਮੈਲ ਚੜ੍ਹਾ ਕੇ ਆ ਗਿਆ ਜੀ। ਅਤੇ ਹੁਣ ਤੁਸੀਂ ਵੀ ਜਾਣਦੇ ਹੋ ਕਿ ਉਹ ਪਾਪਾਂ ਦੀ ਮੈਲ ਕਿਵੇਂ ਚੜ੍ਹਦੀ ਹੈ ਜੀ। ਆਪਾਂ ਉੱਥੇ ਜਾ ਕੇ ਚੋਰੀ ਕਰਦੇ ਹਾਂ, ਕਈ ਵਾਰ ਆਪਾਂ ਕਿਸੇ ਨੂੰ ਬੁਰਾ ਬੋਲਦੇ ਹਾਂ, ਤੂੰ ਮੈਨੂੰ ਧੱਕਾ ਮਾਰਿਆ ਓਏ, ਤੂੰ ਆਹ ਕਰਦਾ ਓਏ, ਮੇਰੇ ਵਿੱਚ ਵੱਜੀ ਜਾਂਦਾ। ਸ਼ਾਂਤੀ ਤਾਂ ਹੈ ਹੀ ਨਹੀਂ ਜੀ। ਆਪਾਂ ਲੜਨ ਲੱਗ ਜਾਂਦੇ ਹਾਂ ਉੱਥੇ ਜਾ ਕੇ, ਪਤਾ ਨਹੀਂ ਕਿਹਦਾ ਦਿਲ ਦੁਖਾਉਂਦੇ ਹਾਂ, ਪਰਮਾਤਮਾ ਹੀ ਜਾਣਦਾ। ਕਦੇ ਕਿਸੇ ਦਾ ਬੁਰਾ ਤੱਕਦੇ ਹਾਂ, ਪਤਾ ਨਹੀਂ ਹੋਰ ਕਿਹੜੀ ਚੋਰੀ ਕਰਦੇ ਹਾਂ। ਅਤੇ ਇਹ ਜਿਹੜੇ ਆ ਇਹ ਪਾਪ ਹੋਰ ਚੜ੍ਹ ਜਾਂਦੇ ਆ ਜੀ। ਜਦੋਂ ਕਿਸੇ ਦਾ ਦਿਲ ਦੁਖਾ ਦਿੰਦੇ ਆ ਨਾ, ਉਹ ਜਿਹੜੇ ਪਾਪ ਉਤਾਰਨੇ ਸੀ ਉਹ ਹੋਰ ਚੜ੍ਹਾ ਕੇ ਆ ਜਾਂਦੇ ਆ ਜੀ। ਅਤੇ ਕੋਸ਼ਿਸ਼ ਇਹ ਕਰੀਏ ਕਿ ਸਭ ਨੂੰ ਜਿਹੜਾ ਪਹਿਲਾ ਤੀਰਥ ਹੈ ਉਹ ਆਪਣੇ ਅੰਦਰ, ਜਿਵੇਂ ਪਹਿਲਾਂ ਗੱਲ ਕੀਤੀ ਸੀ, ਗਾਵੀਐ ਸੁਣੀਐ ਮਨ ਰੱਖੀਏ ਭਾਉ 'ਤੇ ਫੋਕਸ ਕਰੀਏ। ਇਹ ਜਿਹੜੀਆਂ ਤਿੰਨ ਚੀਜ਼ਾਂ ਹੈ ਜੀ, ਇਹ ਬਹੁਤ ਹੀ ਜ਼ਰੂਰੀ ਹੈ ਅਤੇ ਇੱਕ ਰਾਜ ਵੀ ਹੈ ਜੀ। ਅਤੇ ਤੀਰਥ ਜਿਹੜਾ ਉਹ ਆਪਣੇ ਅੰਦਰ ਉਸ ਪ੍ਰਭੂ ਪਰਮਾਤਮਾ ਦੇ ਸ਼ਬਦ ਨੂੰ ਵਿਚਾਰਨਾ, ਉਸ ਦੇ ਗੁਣਾਂ ਨੂੰ ਗਾਉਣਾ, ਇਹ ਸਾਡੇ ਲਈ ਤੀਰਥ ਹੈ। ਅਤੇ ਪਹਿਲਾਂ ਫੋਕਸ ਆਪਾਂ ਇਸ ਤੀਰਥ 'ਤੇ ਕਰੀਏ। ਹਾਂ, ਗੁਰਦੁਆਰਿਆਂ 'ਤੇ ਜਾਣਾ ਚਾਹੀਦਾ ਹੈ ਜੀ, ਇਸ ਗੱਲ 'ਚ ਕੁਛ ਨਹੀਂ ਹੈ। ਇਸ਼ਨਾਨ ਕਰੋ, ਗੁਰੂ ਘਰ ਜਾ ਕੇ ਸਿੱਖਿਆ ਲਵੋ ਜੀ। ਗੁਰੂ ਘਰ ਜਾ ਕੇ ਕਈ ਵਾਰ ਇਤਿਹਾਸਿਕ ਹੁੰਦੇ ਆ, ਜਿਵੇਂ ਸ਼੍ਰੀ ਹਰਿਮੰਦਰ ਸਾਹਿਬ ਆਪਣਾ, ਠੀਕ ਹੈ ਜੀ। ਹੋਰ ਕਈ ਗੁਰਦੁਆਰੇ ਨੇ ਜਿਵੇਂ ਫਤਿਹਗੜ੍ਹ ਸਾਹਿਬ ਹੈ ਜੀ, ਸਰਹੰਦ ਹੈ ਜੀ, ਜਿੱਥੇ ਨੀਹਾਂ 'ਚ ਚਲੇ ਗਏ, ਆਪਣਾ ਇਤਿਹਾਸ ਆ ਉੱਥੇ। ਉੱਥੇ ਜਾ ਕੇ ਕਈ ਵਾਰ ਮਨ ਵੈਰਾਗ ਵਿੱਚ ਆ ਜਾਂਦਾ ਕਿ ਬੱਚਿਆਂ ਨੇ ਕਦੇ ਈਨ ਨਹੀਂ ਮੰਨੀ, ਠੀਕ ਹੈ ਜੀ। ਹੋਰ ਪਤਾ ਨਹੀਂ ਇਹੋ ਜਿਹੇ ਕਿਹੜੇ ਸਥਾਨ ਨੇ ਜਿੱਥੇ ਗੁਰੂ ਮਹਾਰਾਜ ਦੇ ਚੋਲੇ ਪਏ ਨੇ ਜੀ, ਛੇਵੇਂ ਪਾਤਸ਼ਾਹ ਜੀ ਦੇ। ਆਪਾਂ ਕਈ ਵਾਰ ਗਾਗਰਾਂ ਦੇ ਦਰਸ਼ਨ ਕਰਦੇ ਹਾਂ ਜੀ, ਘੜੇ ਦੇ ਦਰਸ਼ਨ ਕਰਦੇ ਹਾਂ, ਕੜਿਆਂ ਦੇ ਦਰਸ਼ਨ ਕਰਦੇ ਹਾਂ ਉਹਨਾਂ ਦੇ। ਉਹ ਉਹ ਇਤਿਹਾਸ ਹੈ ਜੀ, ਉੱਥੇ ਗੁਰੂ ਸਾਹਿਬਾਨ ਗਏ ਸੀਗੇ, ਗੁਰੂ ਸਾਹਿਬਾਨ ਨੇ ਘੋੜਾ ਬੰਨ੍ਹਿਆ ਸੀ, ਗੁਰੂ ਸਾਹਿਬਾਨ ਨੇ ਕਿਤੇ ਜਫਰਨਾਮਾ ਲਿਖ ਕੇ ਭੇਜਿਆ ਸੀਗਾ ਜੀ। ਉਹ ਸਾਡੀ ਸ਼ਰਧਾ ਹੈ ਕਿ ਇੱਥੇ ਮਹਾਰਾਜ ਆਏ ਸੀਗੇ ਜੀ। ਸ਼ਰਧਾ ਲਈ ਚੱਲੋ ਉੱਥੇ, ਉੱਥੇ ਜਾ ਕੇ ਸਿੱਖਿਆ ਲਓ, ਉੱਥੇ ਜਾ ਕੇ ਕਈ ਵਾਰ ਮਹਾਰਾਜ ਕੋਲੇ ਅਰਦਾਸ ਕਰੋ, ਬੇਨਤੀ ਕਰੋ ਕਿ ਪਰਮਾਤਮਾ ਜੀ ਉਹ ਰੱਬ ਮੈਨੂੰ ਮਿਲ ਜਾਵੇ, ਉਸਦਾ ਨਾਮ ਮੈਨੂੰ ਮਿਲ ਜਾਵੇ, ਉਸਦੀ ਸਿਮਰਨ ਮੈਨੂੰ ਮਿਲ ਜਾਵੇ, ਉਸਦੀ ਦਾਤ ਮੈਨੂੰ ਮਿਲ ਜਾਵੇ। ਅਤੇ ਉਹ ਸਿੱਖਣ ਤੋਂ ਬਾਅਦ ਫਿਰ ਅਸੀਂ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਉਸ ਪਰਮਾਤਮਾ ਨੂੰ ਯਾਦ ਰੱਖਣਾ ਹੈ ਹਰ ਰੋਜ਼ ਕੰਮ ਕਰਦੇ ਹੋਏ। ਜਿਵੇਂ ਇੱਕ ਮਾਂ ਜਦੋਂ ਬੱਚਾ ਜਨਮ ਲੈਂਦਾ ਹੈ ਜੀ, ਮਾਂ ਭੱਜ ਭੱਜ ਕੇ ਕੰਮ ਕਰਦੀ ਹੈ, ਪਰ ਉਸ ਮਾਂ ਦਾ ਧਿਆਨ ਆਪਣੇ ਬੱਚੇ ਵੱਲ ਹੁੰਦਾ ਜੀ ਕਿ ਕਿਤੇ ਰੋਂਦਾ ਨਾ ਹੋਵੇ, ਕਿਤੇ ਭੁੱਖਾ ਨਾ ਹੋਵੇ। ਉਵੇਂ ਹੀ ਜਦੋਂ ਹੁਣ ਤੁਸੀਂ ਕੰਮ ਕਰਦੇ ਹੋ ਤਾਂ ਮਨ ਜਿਹੜਾ ਪਰਮਾਤਮਾ ਵੱਲ ਹੋਵੇ ਜੀ, ਤੁਹਾਨੂੰ ਕਦੇ ਵੀ ਕੋਈ ਐਂਗਜ਼ਾਇਟੀ, ਕੋਈ ਸਟਰੈਸ, ਕੋਈ ਡਿਪਰੈਸ਼ਨ ਜਾਂ ਮਾਨਸਿਕ ਜਿਹੜੇ ਦੁੱਖ ਦੀ ਆਪਾਂ ਪਹਿਲਾਂ ਗੱਲ ਕਰਦੇ ਸੀਗੇ, ਉਹ ਕੋਈ ਵੀ ਨਹੀਂ ਹੋਣਗੇ ਜੀ। ਹਮੇਸ਼ਾ ਪਰਮਾਤਮਾ ਦੇ ਸ਼ੁਕਰਾਨੇ ਵਿੱਚ ਰਹੋ ਜੀ। ਅਤੇ ਇਹ ਸਨ ਤੀਰਥ ਜੀ। ਅੱਗੇ ਅਠਾਹਠ ਤੀਰਥਾਂ ਦੇ ਆਪਾਂ ਵਿਸਥਾਰ ਵੀ ਦੱਸਾਂਗੇ ਜੀ, ਉਹ ਹੋਰ ਕਿਸੇ ਪੌੜੀ ਵਿੱਚ ਗੱਲ ਕਰਾਂਗੇ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ।